ਹੈਲੋ, ਗੀਤਾ ਸ਼ਰਮਾ ਜੀ ਨਾਲ ਗੱਲ ਹੋ ਰਹੀ?
ਹੈਲੋ।
ਗੀਤਾ ਜੀ?
ਜੀ ਜੀ ਜੀ।
ਜੀ, Daily Post Punjabi ਤੋਂ ਪੱਤਰਕਾਰ ਬੋਲ ਰਿਹਾ ਜਤਿੰਦਰ ਕੁੰਡਲ।
ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ। ਅੱਛਾ ਗੀਤਾ ਜੀ, ਇੱਕ ਚੀਜ਼ ਦੱਸਿਓ ਮੈਨੂੰ ਕਿ ਇੱਕ ਤੁਹਾਡੇ ਕੋਲ ਕੱਲ ਲੜਕੀ ਦਾ ਜਿਹੜਾ ਪਰਿਵਾਰ ਸੀ ਲੜਕੇ ਵਾਲਾ, ਜਿਸ ਦਾ ਇੱਕ ਲੜਕੀ ਨਾਲ ਵਿਆਹ ਹੁੰਦਾ ਵਾ, ਤਾਂ ਉਸ ਲੜਕੀ ਨੂੰ ਤੁਸੀਂ ਪਹਿਲਾਂ ਕੋਈ ਉਹ ਤੁਹਾਡੇ ਤੇ ਆਰੋਪ ਲਾ ਰਹੀ ਹੈ, ਕਹਿੰਦੀ ਹੈ ਕਿ ਮੈਨੂੰ ਮੇਰਾ ਘਰ ਖਰਾਬ ਕੀਤਾ ਗੀਤਾ ਸ਼ਰਮਾ ਨੇ ਤੇ ਉਸ ਲੜਕੇ ਦੀ ਭੈਣ ਨੇ।
ਜੀ।
ਕੀ ਕਹਿੰਦੇ ਹੋ ਤੁਸੀਂ?
ਦੇਖੋ ਜੀ, ਮੈਂ ਤਾਂ ਇਸ ਲੜਕੀ ਨੂੰ ਪਹਿਲੇ ਜਾਣਦੀ ਨਹੀਂ ਸੀ। ਇਹ ਲੜਕੀ ਮੈਂ ਜਦੋਂ ਲਾਸਟ ਤੇਰਾਂ ਮਾਰਚ ਨੂੰ ਸਟੇਸ਼ਨ ਦੇ ਉੱਪਰ ਮਿਲੀ ਸੀ, ਚਾਰ ਦਿਨ ਸਟੇਸ਼ਨ ਦੇ ਉੱਪਰ ਰਹੀ ਹੈ ਅਤੇ ਮੀਡੀਆ ਰਾਹੀਂ ਮੈਨੂੰ ਇੱਕ ਕਾਲ ਆਉਂਦੀ ਹੈ ਕਿ ਇਸ ਲੜਕੀ ਦੀ ਹੈਲਪ ਕਰੋ, ਅਤੇ ਮੈਂ ਪੁਲਿਸ ਨਾਲ, ਸਾਰੀ ਮੀਡੀਆ ਦੀ ਹੈਲਪ ਨਾਲ ਅਤੇ ਪੁਲਿਸ ਦੀ ਹੈਲਪ ਦੇ ਨਾਲ ਆਪਾਂ ਸਿਵਲ ਲਾਈਨ ਥਾਣੇ 'ਚ ਵੀ ਪਤਾ ਕਰਵਾ ਸਕਦੇ ਹੋ।
ਜੀ। ਜੀ।
ਆਪਾਂ ਸਾਰਿਆਂ ਦੀ ਹੈਲਪ ਨਾਲ ਇਹਨੂੰ ਰਾਤੀ ਨੌ ਵਜੇ ਨਾਲ ਇਹਦੇ ਸਹੁਰਾ ਪਰਿਵਾਰ ਨਨਾਣ ਦੇ ਘਰ ਛੱਡ ਕੇ ਆਏ ਹਾਂ ਕਿ ਤੇਰੀ ਪਹਿਲੀ ਮੈਰਿਜ ਉਹ 'ਚ ਸੈਕਿੰਡ ਮੈਰਿਜ ਇੱਥੇ ਹੋਈ ਸੀ ਇਹਦੀ।
ਜੀ। ਜੀ। ਜੀ।
ਪਹਿਲੀ ਮੈਰਿਜ ਪਤਾ ਨਹੀਂ ਕਿੱਥੇ ਹੋਈ ਸੀ, ਸੈਕਿੰਡ ਮੈਰਿਜ ਇਹਦੇ ਭਈਆ ਨਾਲ ਸੀ, ਮੈਂ ਤੁਹਾਨੂੰ ਦੱਸਿਆ, ਉਹ ਵੀ ਹਸਨਪੁਰੇ ਦੇ ਹੀ ਨੇ, ਉੱਥੇ ਛੱਡ ਕੇ ਆਏ ਹਾਂ।
ਜੀ।
ਉਸ ਤੋਂ ਬਾਅਦ ਮੇਰਾ ਇਹਨਾਂ ਕੋਈ ਵਾਰਤਾਲਾਪ ਨਹੀਂ ਹੋਇਆ ਅਤੇ ਮੈਂ ਇਹਨੂੰ ਛੱਡ ਕੇ ਆ ਗਈ।
ਜੀ।
ਇਹਨੇ ਕਿਹਾ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਡਮ ਜੀ, ਤੁਸੀਂ ਮੇਰੇ ਵਾਸਤੇ ਰੱਬ ਬਣ ਕੇ ਆਏ, ਤੁਸੀਂ ਮੈਨੂੰ ਮੇਰੇ ਘਰ ਪਹੁੰਚਾਇਆ, ਕਿਉਂਕਿ ਨਾ ਇਹਦੇ ਮਾਂ ਪਿਓ ਰੱਖਦੇ ਸੀ, ਨਾ ਇਹਦਾ ਭਰਾ ਰੱਖਦਾ ਸੀ।
ਜੀ। ਜੀ।
ਉਹ ਕਹਿੰਦੇ ਸਾਡੇ 'ਤੇ ਮਰ ਗਈ ਹੈ।
ਜੀ।
ਉਸ ਤੋਂ ਬਾਅਦ ਜਦੋਂ ਇਹ ਮੁੰਡੇ ਵਾਲੇ ਦਾ ਕੇਸ ਮੇਰੇ ਕੋਲ ਆਇਆ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ, ਜਦੋਂ ਮੈਨੂੰ ਪਤਾ ਚੱਲਿਆ ਕਿ ਉਸ ਲੜਕੇ ਦਾ ਵਿਆਹ ਉਸ ਲੜਕੀ ਨਾਲ ਹੋਇਆ ਜਿਹਨੂੰ ਮੈਂ ਪੰਦਰਾਂ ਦਿਨ ਪਹਿਲੇ ਉਹਦੇ ਸਹੁਰਿਆਂ ਘਰ ਛੱਡ ਕੇ ਆਈ ਸੀ, ਅਤੇ ਲੜਕੇ ਨੂੰ ਪਤਾ ਹੀ ਨਹੀਂ ਕਿ ਇਹਦੇ ਪਹਿਲੇ ਦੋ ਵਿਆਹ ਹੋਏ ਹੋਏ ਨੇ।
ਜੀ। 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 ਜੀ ਬਿਲਕੁਲ।
ਜੀ।
ਵੈਸੇ ਇੱਕ ਗੱਲ ਆ ਸੋਚਣ ਵਾਲੀ ਕਿ ਜਾਂ ਕਿਸ ਤਰੀਕੇ ਨਾਲ ਲੜਕੀਆਂ ਵੀ ਫਾਇਦਾ ਉਠਾਉਂਦੀਆਂ ਬਾਅਦ ਵਿੱਚ, ਜਿਸ ਤਰੀਕੇ ਨਾਲ ਤੁਸੀਂ ਵੀ ਇੱਕ ਮਹਿਲਾ ਹੋ, ਠੀਕ ਹੈ ਨਾ, ਇਹ ਵਿਆਹ ਕਰਵਾ ਲੈਂਦੀ ਹੈ ਦੱਸਣ ਤੋਂ ਬਗੈਰ, ਦੂਸਰਾ ਕਰਾਉਂਦੀ ਹੈ ਜਾਂ ਪਹਿਲਾ ਕਰਾਉਂਦੀ ਹੈ ਜਾਂ ਤੀਸਰਾ ਕਰਾਉਂਦੀ ਹੈ ਨਾ, ਇਹ ਤੇ ਕਰਵਾ ਕੇ ਬਾਅਦ ਵਿੱਚ ਲੜਕੇ 'ਤੇ ਹੀ ਆਰੋਪ ਲਾਈ ਜਾ ਰਹੀ ਹੈ ਕਿ ਮੇਰਾ ਜਿਹੜਾ ਵਾ ਸਹੁਰਾ ਪਰਿਵਾਰ ਦਾ ਠੀਕ ਆ, ਪਰ ਮੇਰਾ ਜਿਹੜਾ ਘਰ ਖਰਾਬ ਕਰ ਰਹੀ ਹੈ ਉਹ ਗੀਤਾ ਸ਼ਰਮਾ ਤੇ ਲੜਕੇ ਦੀ ਭੈਣ ਕਰ ਰਹੀ ਹੈ।
ਜੀ। ਹਾਂਜੀ ਹਾਂਜੀ।
ਮੇਰੇ ਮੇਰੀ ਵੀਡੀਓ ਉਹਨਾਂ ਨੇ ਦਿਖਾ ਕੇ ਤਾਂ ਉਸ ਤੋਂ ਬਾਅਦ ਜਿਹੜਾ ਮੇਰੇ ਨਨਾਣ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ ਤੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਠੀਕ ਆ, ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਕਿ ਇਹੋ ਜਿਹੇ ਲੋਕ ਕਿਤੇ ਫਾਇਦਾ ਉਠਾਉਂਦੇ ਨੇ ਜਿਹਦੇ ਵਿੱਚ ਇੱਕ ਵਿਚੋਲਾ ਵੀ ਇਨਵੋਲਵ ਹੁੰਦਾ ਵਾ।
ਜੀ ਜੀ।
ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਦੇ ਨਾਲ, ਵਿਚੋਲੇ ਨਾਲ ਹੋ ਜੇ?
ਜੀ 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 ਮੈਂ ਤੇ ਇਸ ਲੜਕੀ ਨੂੰ ਕੇਸ ਤੋਂ ਬਾਅਦ ਮੈਂ ਇਸ ਲੜਕੀ ਨੂੰ ਮਿਲੀ ਹਾਂ ਅਤੇ ਇਸ ਲੜਕੀ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਬੇਟਾ ਕੀ ਕੀਤਾ ਵਾ?
ਜੀ। ਜੀ।
ਕਹਿਣ ਲੱਗੀ ਆਂਟੀ, ਮੈਨੂੰ ਕਹਿੰਦੀ ਕਿ ਮੈਡਮ ਜੀ ਮੇਰੇ ਨਾ ਪਹਿਲੇ ਹਸਬੈਂਡ ਦੀ ਡੈਥ ਹੋ ਗਈ ਹੈ। ਮੈਂ ਕਿਹਾ ਕਿੰਨੀ ਦੇਰ ਹੋਈ? ਤੇਰਾਂ ਮਾਰਚ ਤੇ ਚੌਦਾਂ ਮਾਰਚ ਨੂੰ ਛੱਡ ਕੇ ਆਈ ਹਾਂ, ਅਤੇ ਡੈਥ ਕਦੋਂ ਹੋਈ ਹੈ?
ਜੀ।
ਕਹਿੰਦੀ ਉਹ ਤਾਂ ਤੁਹਾਡੇ ਜਦੋਂ ਤੁਸੀਂ ਚੱਲ ਗਏ ਸੀ, ਉਹ ਇੱਕ ਦਿਨ ਦੇ ਬਾਅਦ ਹੀ ਡੈਥ ਹੋ ਗਈ। ਅਤੇ ਮੈਂ ਕਿਹਾ ਦਸਾਂ, ਮੈਂ ਕਿਹਾ ਮੈਰਿਜ ਕਦੋਂ ਹੋਈ ਤੇਰੀ ਨੈਕਸਟ?
ਜੀ।
ਕਹਿੰਦੀ ਸਤਾਈ ਮਾਰਚ ਨੂੰ। ਮੈਂ ਕਿਹਾ ਦਸਾਂ ਦਿਨਾਂ 'ਚ ਤੁਸੀਂ ਅਗਲੀ ਮੈਰਿਜ ਕਰਵਾ ਲਈ?
ਜੀ। ਹੂੰ ਹੂੰ।
ਅੱਛਾ ਤੁਹਾਡਾ ਘਰ ਵਾਲਾ ਸੀ, ਕੋਈ ਗਾਜਰ ਮੂਲੀ ਥੋੜ੍ਹਾ ਨਾ ਸੀ, ਬੰਦਾ ਸੀ ਤੁਹਾਡਾ ਘਰ ਵਾਲਾ ਸੀ।
ਹੂੰ
ਤੂੰ ਇੱਕ ਵਾਰੀ ਆਪਣੇ ਪੇਰੈਂਟਸ ਨੂੰ ਛੱਡ ਕੇ ਲਵ ਮੈਰਿਜ ਕਰਵਾਈ ਉਹਦੇ ਨਾਲ।
ਜੀ।
ਉਦੋਂ ਤਾਂ ਕਹਿੰਦੀ ਸੀ ਐਸ ਐਸ ਸਾਹਿਬ ਨੂੰ ਕਿ ਉਹ ਮੇਰਾ ਪਿਆਰ ਹੈ, ਮੈਂ ਉਹਦੇ ਕੋਲ ਹੀ ਜਾਣਾ। ਆਪਾਂ ਸਭ ਨੇ ਇੰਨੀ ਮਿਹਨਤ ਕਰਨ ਤੋਂ ਬਾਅਦ ਇਹਨੂੰ ਸਹੁਰਿਆਂ ਪਰਿਵਾਰ ਛੱਡਿਆ, ਜਦੋਂ ਕਿ ਇਹਦੇ ਸਹੁਰਾ ਪਰਿਵਾਰ ਨੂੰ ਐਕਸੈਪਟ ਨਹੀਂ ਸੀ ਕਰਦਾ, ਅਤੇ ਆਪਾਂ ਸਭ ਨੂੰ ਸਮਝਾ ਕੇ ਇਹਨੂੰ ਛੱਡਿਆ।
ਜੀ।
ਅੱਜ ਇਹਨੇ ਦਸ ਦਿਨ ਵੀ ਉਸ ਬੰਦੇ ਦੇ, ਦੇਖੋ ਜਿਹੜਾ ਘਰ ਪਹਿਲਾਂ ਘਰ ਵਾਲਾ, ਕੋਈ ਮਾੜੇ ਤੋਂ ਮਾੜੇ ਘਰ ਦੀ ਵੀ ਕੁੜੀ ਹੋਏਗੀ ਨਾ, ਉਹ ਵੀ ਸਾਲ ਇੱਕ ਬਗਰ ਮਤਲਬ ਕਿ ਵੇਟ ਕਰੇਗੀ ਕਿ ਮੇਰੇ ਬੰਦੇ ਨੂੰ ਬੜੇ ਸਾਲ ਹੋ ਜਾਏ। ਇਹਨੇ ਦਸ ਦਿਨ ਨਹੀਂ ਵੇਟ ਕੀਤਾ ਉਹਦਾ। ਸਭ ਤੋਂ ਵੱਡੀ ਹੈਰਾਨਗੀ ਵਾਲੀ ਗੱਲ ਤਾਂ ਇਹੀ ਹੈ।
ਜੀ।
ਜੀ, ਦੂਸਰੇ ਪਾਸੇ
ਇਹ ਕਿਤੇ ਨਾ ਕਿਤੇ ਦੇਖੋ, ਇਹ ਕਿਤੇ ਨਾ ਕਿਤੇ ਇਹਨਾਂ ਦੀ ਪ੍ਰੀ ਪਲਾਨਿੰਗ ਸੀ। ਇਹਨਾਂ ਦਾ ਕੰਮ ਹੀ ਇਹੀ ਹੈ। ਪਹਿਲੇ ਮਾਂ ਕਹਿੰਦੀ ਮੇਰੀ ਧੀ ਨਹੀਂ ਹੈਗੀ, ਭਰਾ ਕਹਿੰਦਾ ਮੇਰੀ ਭੈਣ ਨਹੀਂ ਹੈਗੀ। ਫਿਰ ਜਦੋਂ ਵਿਆਹ ਕਰਨਾ ਹੁੰਦਾ, ਮਾਂ ਵੀ ਆ ਜਾਂਦੀ ਹੈ, ਭਰਾ ਵੀ ਆ ਜਾਂਦਾ, ਭੈਣ ਵੀ ਆ ਜਾਂਦਾ, ਉਹ ਜਿਹੜਾ ਮੁਹੱਲੇ ਦਾ ਬੰਦਾ ਵਾ ਉਹ ਵੀ ਆ ਜਾਂਦਾ। ਪਹਿਲੇ ਉਂਗਲਾਂ ਚੁੱਕਦਾ ਵਾ, ਬਾਅਦ 'ਚੋਂ ਵਿਚੋਲਾ ਬਣ ਕੇ ਵਿਆਹ ਕਰਾਉਂਦਾ। ਇਹ ਸਿਰਫ ਇੱਕ ਪੈਸਾ ਹੇਠ ਦੀ ਠੱਗੀ ਮਾਰੇ, ਬਟ ਇਹਨਾਂ ਠੱਗੀਆਂ ਬਾਜ਼ਾਂ ਕਰਕੇ ਜਿਹੜੀ ਬਾਕੀ ਕੁੜੀਆਂ ਜਿਹਨਾਂ ਨੂੰ ਐਕਚੁਅਲ 'ਚ ਪ੍ਰੋਬਲਮ ਆਉਂਦੀ ਹੈ, ਉਹਨਾਂ ਲੋਕਾਂ ਨੂੰ ਹੈਲਪ ਨਹੀਂ ਮਿਲਦੀ।
ਜੀ ਜੀ ਬਿਲਕੁਲ, ਅੱਜ ਜੇਕਰ ਦੇਖਿਆ ਜਾਏ ਤਾਂ ਬਹੁਤ ਸਾਰੇ ਐਸੇ ਮਾਮਲੇ ਥਾਣੇ ਦੇ ਵਿੱਚ ਆਉਂਦੇ ਨੇ ਕਿ ਲੜਕੇ ਲੜਕੀ ਦੇ ਰਾਜ਼ੀਨਾਮੇ, ਫੈਸਲੇ, ਜ਼ਿਆਦਾਤਰ ਪੁਲਿਸ ਨੂੰ ਇਹਨਾਂ ਕੰਮਾਂ ਤੋਂ ਨਹੀਂ ਵਿਹਲ ਮਿਲਦੀ। ਹਰ ਰੋਜ਼ ਕੋਈ ਨਾ ਕੋਈ ਥਾਣੇ ਤੁਰੇ ਰਹਿੰਦੇ ਆ, ਮੁੰਡਾ ਕੁੜੀ, ਕਦੀ ਕਿਸੇ ਦਾ ਡਿਸਪਿਊਟ ਪੈ ਗਿਆ।
ਜੀ ਜੀ ਹਾਂ ਹਾਂ
ਸਮਝਦੇ ਨਹੀਂ ਕਿਤੇ ਨਾ ਕਿਤੇ ਇਹਨਾਂ ਲੋਕਾਂ ਕਰਕੇ ਹੀ ਘਰ ਖਰਾਬ ਹੁੰਦੇ ਨੇ।
ਮੈਂ ਤੁਹਾਨੂੰ ਕਿਹਾ ਕਿ ਜਿਹਨਾਂ ਨੂੰ ਐਕਚੁਅਲੀ ਪ੍ਰੋਬਲਮ ਆ ਜਾਂਦੀ ਹੈ ਨਾ, ਜਿੱਦਾਂ ਇਹਨੇ ਆਪਣਾ ਪਹਿਲੇ ਮੇਰੇ ਕੋਲ ਬੇਸ ਬਣਾ ਕੇ ਆਈ ਸੀ ਕਿ ਮੈਂ ਬਹੁਤ ਗਰੀਬ ਘਰਾਣੇ ਦੀ ਹਾਂ, ਮੇਰੇ ਮੇਰੇ ਮਾਂ ਪਿਓ ਨੇ ਮੈਨੂੰ ਕੱਢਤਾ ਵਾ। ਤੁਸੀਂ ਪਹਿਲੀ ਵੀਡੀਓ ਵੀ ਸ਼ੇਅਰ ਕਰਨਾ ਜ਼ਰੂਰ, ਜਿੱਥੇ ਮੈਨੂੰ ਛੱਡ ਕੇ ਆਈ ਸੀ, ਅਤੇ ਉਹਦੇ ਵਿੱਚ ਤੁਸੀਂ ਦੇਖੋਗੇ ਨਾ, ਤੁਹਾਨੂੰ ਇੰਨਾ ਤਰਸ ਆਊਗਾ ਇਸ ਲੜਕੀ ਦਾ।
ਜੀ।
ਤੁਸੀਂ ਵੀ ਮੇਰੇ ਨਾਲ ਹੀ ਸੀ, ਜੇ ਤੁਸੀਂ ਸਾਨੂੰ ਸਭ ਨੇ ਤਰਸ ਖਾਧਾ ਕਿ ਕੁੜੀ ਬਹੁਤ ਗਰੀਬ ਘਰ ਦੀ ਅਤੇ ਕੁੜੀ ਨਾਲ ਧੱਕਾ ਹੋ ਗਿਆ ਵਾ।
ਜੀ
ਇੱਦਾਂ ਹੀ ਹੁੰਦਾ ਵਾ ਕਿ ਜਿਹਨਾਂ ਨਾਲ ਐਕਚੁਅਲ ਧੱਕਾ ਹੋਇਆ ਵਾ ਨਾ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਆਪਾਂ ਇਹਨਾਂ ਠੱਗੀਆਂ ਲੋਕਾਂ ਨੂੰ ਇਨਸਾਫ ਦਿਲਾਉਣ ਦੇ ਚੱਕਰ 'ਚ ਆਪਣੀ ਇਮੇਜ ਵੀ ਖਰਾਬ ਕਰਤੀ ਆਪਾਂ, ਉਹ ਸਾਡੇ ਕੋਲੋਂ ਬੇਇਨਸਾਫੀ ਹੋ ਜਾਂਦੀ ਹੈ ਦੂਜੇ ਲੋਕਾਂ ਦੇ ਨਾਲ। ਮੈਨੂੰ ਤਾਂ ਲੱਗਦਾ ਜਿਹੜਾ ਪਹਿਲਾ ਪਰਿਵਾਰ ਸੀ ਉਹ ਵੀ ਬੇਕਸੂਰ ਸੀ, ਇਹਨਾਂ ਕਰਕੇ ਆਪਾਂ ਉਹਨਾਂ 'ਤੇ ਵੀ ਕਾਰਵਾਈ ਨਜਾਇਜ਼ ਹੀ ਕਰਵਾ ਦਿੱਤੀ।
ਜੀ ਬਿਲਕੁਲ, ਵਿਚੋਲੇ ਨਾਲ ਕੋਈ ਤੁਹਾਡੀ ਗੱਲਬਾਤ ਹੋਈ ਉਸ ਤੋਂ ਬਾਅਦ ਕੋਈ ਫਿਰ?
ਹਾਂਜੀ, ਵਿਚੋਲੇ ਨੇ ਮੈਨੂੰ ਜਿਸ ਦਿਨ ਮੈਂ ਪਹਿਲੀ ਵਾਰੀ ਇਹਦਾ ਕੇਸ ਸੋਲਵ ਕੀਤਾ ਸੀ, ਉਦੋਂ ਮੈਨੂੰ ਕਹਿੰਦਾ ਸੀ ਕੁੜੀ ਗਲਤ ਹੈਗੀ, ਕਰੈਕਟਰਲੈਸ ਹੈਗੀ, ਤੁਸੀਂ ਇਹ ਕੁੜੀ ਦੀ ਹੈਲਪ ਕਿਉਂ ਕੀਤੀ? ਅਤੇ ਮੈਂ ਉਹਨੂੰ ਕਿਹਾ ਸੀ ਬੱਚਾ ਜਿੱਦਾਂ ਦਾ ਵੀ ਹੋਏਗਾ, ਮੈਂ ਹਰ ਬੱਚੇ ਦੀ ਹੈਲਪ ਕਰਦੀ ਹਾਂ ਅਤੇ ਕੋਈ ਗੱਲ ਨਹੀਂ, ਹਰ ਬੱਚਾ ਗਲਤੀਆਂ ਕਰਦਾ ਵਾ, ਜੇ ਆਪਾਂ ਉਹਨੂੰ ਇੱਕ ਮੌਕਾ ਦੇਵਾਂਗੇ।
ਜੀ।
ਅੱਜ ਉਹੀ ਲੜਕਾ ਵਿਚੋਲਾ ਬਣ ਕੇ ਵਿਆਹ ਕਰਾ ਕੇ ਪੈਸੇ ਖਾਂਦਾ ਵਾ। ਇਹੋ ਜਿਹੇ ਵਿਚੋਲੇ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਜੀ
ਮੈਂ ਤਾਂ ਕਹਿੰਦੀ ਇਹਦਾ ਕਰ ਸਖਤ ਸਖਤ ਕਾਰਵਾਈ ਕਰਵਾਉਣੀ ਚਾਹੀਦੀ ਹੈ।
ਜੀ ਬਿਲਕੁਲ, ਉਸਦੀ ਭੈਣ ਦੇ ਨਾਲ ਕੋਈ ਰਾਬਤਾ ਹੋਇਆ ਹੋਵੇ ਬਾਅਦ ਵਿੱਚ ਤੁਹਾਡਾ? ਉਸ ਵੇਲੇ ਉਸ ਉਹ ਉਹ ਭੈਣ ਵੀ ਉੱਥੇ ਸੀ?
ਨਹੀਂ ਨਹੀਂ, ਨਾ ਹੀ ਮੇਰੇ ਕੋਲੋਂ ਸਿਰਫ ਜਿਹੜਾ ਵਿਚੋਲਾ ਵੈ, ਉਦੋਂ ਅੱਜ ਤੋਂ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਮਾਰਚ ਨੂੰ ਲਗਾਤਾਰ ਉਹ ਮੈਨੂੰ ਕਾਲ ਕਰਦਾ ਰਿਹਾ ਵਾ। ਉਦੋਂ ਉਹ ਵਿਚੋਲਾ ਨਹੀਂ ਸੀ, ਉਦੋਂ ਇਸ ਲੜਕੀ ਦਾ ਮੁਹੱਲੇ ਦਾ ਬੰਦਾ ਸੀ ਅਤੇ ਉਹਦੇ ਵਿਰੋਧ 'ਚ ਮੈਨੂੰ ਕਾਲ ਕਰਦਾ ਸੀ ਕਿ ਤੁਸੀਂ ਇਹਦੀ ਹੈਲਪ ਨਾ ਕਰੋ, ਤੁਸੀਂ ਇਹਦੀ ਹੈਲਪ ਨਾ ਕਰੋ।
ਹੂੰ
ਉਸ ਤੋਂ ਬਾਅਦ ਮੇਰਾ ਕਦੀ ਇਹਦੇ ਨਾਲ ਕੰਟੈਕਟ ਨਹੀਂ ਹੋਇਆ। ਤੁਸੀਂ ਚਾਹੋਗੇ ਤਾਂ ਮੇਰੀ ਕਾਲ ਡਿਟੇਲਸ ਕਢਵਾ ਲਓ ਅਤੇ ਜਦੋਂ ਮਰਜ਼ੀ ਕਰਵਾ ਸਕਦੇ ਹੋ।
ਜੀ ਜੀ ਧੰਨਵਾਦ ਗੀਤਾ ਜੀ, ਸਮਾਂ ਦੇਣ ਦਾ ਧੰਨਵਾਦ।
ਜੈ ਮਾਤਾ ਦੀ ਜੀ।
ਜੈ ਮਾਤਾ।